ਦੇਖੋ, ਮੇਰਾ ਮੰਨਣਾ ਹੈ ਕੈਜੂਅਲਟੀਜ਼ ਦੀ ਫਿਗਰ ਤਿੰਨ ਸੌ ਹੈ, ਸਾਢੇ ਤਿੰਨ ਸੌ ਹੈ, ਉਹ ਹਮੇਸ਼ਾ ਉਹਨਾਂ ਨੇ ਕਦੇ ਵੀ ਨਹੀਂ ਮੰਨਣਾ ਵੀ ਸਾਡੇ ਨਾਲ ਕੀ ਵਾਪਰਿਆ। ਪਰ ਇੱਕ ਬੜਾ ਕਲੀਅਰ ਮੈਸੇਜ ਮੈਂ ਸਮਝਦਾ ਵੀ ਦੇਸ਼ ਦੇ ਤਰਫ ਤੋਂ ਗਿਆ ਵੀ ਸਾਡੇ ਨਾਲ ਇਸ ਕਿਸਮ ਦੀ ਆਤੰਕਵਾਦ ਦੀ ਜਿਹੜੀ ਘਟਨਾ ਹੈ, ਉਹਨਾਂ ਦਾ ਜਵਾਬ ਅਸੀਂ ਮੂੰਹ ਤੋੜਵਾਂ ਜਵਾਬ ਦਿਆਂਗੇ।
ਸਰ, ਬਾਰਡਰ ਏਰੀਏ ਦੇ ਵਿੱਚ ਜਿੱਦਾਂ ਅਲਰਟ ਜਾਰੀ ਕੀਤਾ ਗਿਆ।
ਦੇਖੋ, ਅਲਰਟ ਆਬਵੀਅਸਲੀ ਸਾਹਿਬ, ਜਿਹੜੀ ਆ ਸਟੈਪ ਚੱਕਿਆ ਇਹਦੇ ਵਾਸਤੇ ਬਿਨਾਂ ਦੇਸ਼ ਦੇ ਸਹਿਯੋਗ ਦੇ ਨਹੀਂ ਹੋ ਸਕਦਾ। ਲੋਕਾਂ ਨੂੰ ਇਸ ਕਿਸਮ ਦਾ ਜਦੋਂ ਜਿਹੜਾ ਸਾਡੇ ਗੁਆਂਢੀ ਹੈ ਉਹਦੀ ਮਾੜੀ ਜਿਹੜੀ ਨੀਤ ਹੈ, ਉਹਦੀ ਕੀਮਤ ਅੱਜ ਪਹਿਲੀ ਦਫਾ ਨਹੀਂ, ਪਹਿਲਾਂ ਵੀ ਦੇਖੋ ਜਦੋਂ ਸਰਜੀਕਲ ਸਟ੍ਰਾਈਕ ਕੀਤੀ ਸੀ ਉਦੋਂ ਤਾਂ ਸਾਡੇ ਬਾਰਡਰ ਦੇ ਸਾਰੇ ਪਿੰਡ ਵਕੇਟ ਕਰਵਾ ਲਏ ਗਏ ਸੀਗੇ। ਅੱਜ ਤਾਈਂ ਅਜਿਹੀ ਨੌਬਤ ਨਹੀਂ ਆਈ। ਮੈਂ ਇਸ ਗੱਲ ਦੀ ਬੜੀ ਆਸ ਕਰਦਾ ਤੇ ਵਾਹਿਗੁਰੂ ਅੱਗੇ ਮੇਰੀ ਪ੍ਰਾਰਥਨਾ ਵੀ ਹੈ ਵੀ ਜਿਸ ਤਰ੍ਹਾਂ ਕਰਤਾਰਪੁਰ ਲਾਂਘੇ ਦੇ ਸਮੇਂ ਵਾਹਿਗੁਰੂ ਬਾਬਾ ਨਾਨਕ ਦੇਵ ਜੀ ਦੀ ਜੀ ਮਿਹਰ ਹੋਈ ਸੀ, ਦੋਨੋਂ ਮੁਲਕਾਂ ਦੀ ਅਥਾਰਟੀਜ਼ ਦੇ ਸਦਬੁੱਧੀ ਆਈ ਤੇ ਆ ਜਿਹੜਾ ਇਕਹੱਤਰ ਸਾਲ ਦਾ ਸਾਡੀ ਮੰਗ ਸੀ ਉਹ ਪੂਰੀ ਹੋਈ। ਉਸੇ ਬਾਬਾ ਨਾਨਕ ਨੇ ਅਮਨ ਸ਼ਾਂਤੀ ਦੀ ਜਿਹੜੀ ਗੱਲ ਕੀਤੀ ਹੈ, ਉਹਦੀ ਲੀਹ ਤੇ ਚੱਲਦੇ ਹੋਏ ਦੋਨੋਂ ਮੁਲਕ ਜਿਹੜੇ ਹੈ ਆਤੰਕਵਾਦ ਤੋਂ ਪਰਹੇਜ਼ ਪਾਕਿਸਤਾਨ ਕਰੂਗਾ ਤੇ ਜਿਹੜਾ ਸਾਡਾ ਕੰਸਰਨਸ ਹੈ ਉਹਨਾਂ ਨੂੰ ਐਪਰੀਸ਼ੀਏਟ ਕਰਕੇ ਅਮਨ ਸ਼ਾਂਤੀ ਬਣੀ ਰਵੇ, ਇਹਦੀ ਮੈਂ ਮੈਂ ਆਸ ਕਰਦਾ।
ਕਰਤਾਰਪੁਰ ਕੋਰੀਡੋਰ ਤੇ ਕੋਈ ਫਰਕ ਪਏਗਾ?
ਦੇਖੋ, ਆਉਣ ਵਾਲਾ ਸਮਾਂ ਦੱਸੂਗਾ। ਇਸ ਹਾਲਾਤ ਦੇ ਵਿੱਚ ਮੈਂ ਉਸੇ ਕਰਕੇ ਕਹਿ ਰਿਹਾ ਵੀ ਵਾਹਿਗੁਰੂ ਦੀ ਮਿਹਰ ਹੋਊਗੀ ਤਾਂ ਪਾਕਿਸਤਾਨ ਦੀ ਸਰਕਾਰ ਨੂੰ ਵੀ ਅਕਲ ਆਊਗੀ, ਵੀ ਉਹਨਾਂ ਨੂੰ ਵੀ ਸਮਝ ਆਊਗੀ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਆਪਣੀ ਦੇਸ਼ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਕਰ ਰਹੇ ਹਾਂ, ਨਾ ਕਿ ਸਾਡੀ ਲੜਾਈ ਪਾਕਿਸਤਾਨ ਦੇ ਨਾਲ ਨਹੀਂ, ਸਾਡੀ ਲੜਾਈ ਅੱਤਵਾਦ ਦੇ ਨਾਲ ਹੈ, ਅੱਤਵਾਦ ਦੇ ਨਾਲ ਅਸੀਂ ਲੜਾਈ ਲੜ ਰਹੇ।